Faridkot ਦੇ ਵਿੱਚ ਆਖਰੀ ਵਾਰ ਲੱਗਣ ਜਾ ਰਹੀ ਹੈ ਮੁੰਡਿਆਂ ਲਈ ਸਭ ਤੋਂ ਵੱਡੀ ਸੇਲ। ਲੈਣ ਦੇਣ ਦੀਆਂ ਪੈਂਟਾਂ ਸ਼ਰਟਾਂ ਮਿਲਣਗੀਆਂ ਹੁਣ ਤੁਹਾਨੂੰ ਇੱਕ ਨਾ ਇੱਕ ਬਿਲਕੁਲ ਫ੍ਰੀ।
450 ਰੁਪਏ ਦੀ ਪੈਂਟ ਸ਼ਰਟ ਹੈ ਵੀ ਆਪਾਂ ਇੱਕ ਨਾਲ ਦੇ ਦਿਆਂਗੇ ਇੱਕ ਫ੍ਰੀ ਜੀ।
ਆ ਵੀ ਕਿੰਨਾ ਫ੍ਰੀ?
ਹਾਂਜੀ।
ਆ ਵੀ ਕਿੰਨਾ ਫ੍ਰੀ?
ਹਾਂਜੀ, ਇੱਕ ਨਾਲ ਦੋ ਫ੍ਰੀ ਜੀ।
ਕੀ ਹੋ ਗਿਆ ਸਰ?
ਵੱਡੇ ਪਣੇ ਦਾ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ 500 ਰੁਪਏ ਮੀਟਰ ਵਾਲਾ ਤੁਹਾਨੂੰ ਦੇ ਦੇਣਾ 250 ਰੁਪਏ ਮੀਟਰ ਦੇ ਵਿੱਚ।
550 ਰੁਪਏ ਦੀ ਪੈਂਟ ਸ਼ਰਟ ਇਹ ਵੀ ਆਪਾਂ ਇੱਕ ਨਾਲ ਦੇ ਦੇਵਾਂਗੇ ਇੱਕ ਫ੍ਰੀ ਜੀ।
ਆ ਵੀ ਕਿੰਨਾ ਫ੍ਰੀ?
ਹਾਂਜੀ, ਇਹ ਵੀ ਇੱਕ ਨਾਲ ਇੱਕ ਫ੍ਰੀ।
ਜਿਹੜਾ 5000 ਦੀ ਸ਼ਾਪਿੰਗ ਕਰੂਗਾ, ਉਹਨੂੰ ਆ ਘੜੀ ਵੀ ਫ੍ਰੀ ਦੇ ਦੇਣੀ ਹੈ। ਮੰਤਰੀਆਂ ਸ਼ੰਤਰੀਆਂ ਵਾਲੇ ਹੈਗੇ ਜੀ ਕੁੜਤੇ ਪਜਾਮੇ, ਆਪਾਂ ਤੁਹਾਨੂੰ ਕਿੰਨੇ ਦਾ ਦੇ ਦੇਣਾ ਜੀ? 290 ਰੁਪਏ ਮੀਟਰ ਜੀ।
ਪੈਂਟ ਸ਼ਰਟ ਪੂਰੀ ਕੰਪਲੀਟ।
ਹਾਂਜੀ, 168 ਰੁਪਏ ਦੀ ਜੀ। 5D fitted ਚਾਦਰ ਬਾਜ਼ਾਰ ਦੇ ਵਿੱਚ ਵਿਕਣ ਵਾਲੀ 1000 1000 ਰੁਪਏ, ਆਪਾਂ ਦੇ ਦਿਆਂਗੇ 350 ਰੁਪਏ ਦੀ। ਬਾਜ਼ਾਰ ਦੇ ਵਿੱਚ ਵਿਕਦੀ ਹੈ 600 ਤੋਂ 700 ਰੁਪਏ, ਆਪਾਂ ਦੇ ਦਿਆਂਗੇ 250 ਰੁਪਏ ਵਿੱਚ ਜੀ।
ਲੇਟੈਸਟ ਮਾਲ ਕੁੜਤੇ ਪਜਾਮਿਆਂ ਦੇ ਗਰਮੀਆਂ ਵਾਲੇ ਜਿਹੜੇ ਮਾਲ ਖੁੱਲਦੇ ਪਏ ਆ ਜੀ। ਬਾਜ਼ਾਰ 'ਚ ਵਿਕਦਾ 700 ਰੁਪਏ ਦਾ, ਅਸੀਂ ਦੇ ਦੇਣਾ 350 ਰੁਪਏ ਦਾ।
ਮਤਲਬ ਇੱਕ ਨਾ ਇੱਕ ਫ੍ਰੀ ਹੋ ਗਿਆ।
1500 ਦੀ ਇੱਕ ਹੈ ਜੀ, ਵੀ ਇੱਕ ਨਾਲ ਇੱਕ ਫ੍ਰੀ ਜੀ।
ਆ ਵੀ ਇੱਕ ਨਾ ਇੱਕ ਫ੍ਰੀ?
ਹਾਂਜੀ, ਇੱਕ ਨਾਲ ਤਿੰਨ ਫ੍ਰੀ ਜੀ।
ਇੱਕ ਨਾਲ
ਤਿੰਨ ਫ੍ਰੀ। ਮੋਟੇ ਕੁੜਤੇ ਪਜਾਮੇ ਬਾਜ਼ਾਰ ਦੇ ਵਿੱਚ ਮਿਲਣ ਵਾਲਾ 700 ਰੁਪਏ, ਆਪਾਂ ਦੇ ਦਿਆਂਗੇ 300 ਰੁਪਏ ਦਾ।
1500 ਵਾਲਾ ਸਫਾਰੀ ਸੂਟ 750 ਚ।
ਹਾਂਜੀ, ਜਿਹੜਾ ਦੋ ਲਊਗਾ ਉਹਨੂੰ ਆਪਾਂ ਇੱਕ ਹੋਰ ਫ੍ਰੀ ਦੇ ਦਿਆਂਗੇ ਜੀ।
500 ਚ ਗਿਆ।
ਪੇਪਰ ਕਾਟਨ ਜਿਹੜਾ ਬਾਜ਼ਾਰ 'ਚ ਵਿਕਦਾ ਜੀ 300 ਰੁਪਏ ਮੀਟਰ, 500 ਰੁਪਏ ਮੀਟਰ।
ਆਪਣਾ
ਆਪਣਾ ਰੇਟ ਫ੍ਰੀ 'ਚ।
ਇਹ ਬਾਜ਼ਾਰ ਦੇ ਵਿੱਚ ਮਿਲਦੀ 800 ਰੁਪਏ, ਆਪਾਂ ਦੇ ਦਿਆਂਗੇ 495 ਰੁਪਏ ਦੀ ਜੀ।
ਬ੍ਰਾਂਡਡ। ਕਈ ਵਾਰ ਤੁਸੀਂ ਕਾਲਾਂ ਕਰਦੇ ਚੱਕੇ ਨਹੀਂ ਜਾਂਦੀ, ਉਹਦੇ ਲਈ ਪਹਿਲੇ ਹੀ ਮਾਫੀ ਹੈ ਜੀ। ਆਣਾ ਕਿੱਥੇ ਹੈ ਜੀ? ਸਿੱਧਾ Faridkot ਦੇ ਵਿੱਚ। ਭਾਈ, ਪੂਰਾ ਆਪਣਾ ਐਡਰੈਸ ਸਮਝਾ ਦਿਓ।
ਹਾਂਜੀ, Lanedarni Thanedarni ਵਾਇਆ Faridkot ਜੰਕਸ਼ਨ, ਮੇਨ ਬਾਜ਼ਾਰ, ਹਜੂਰੀ ਬਾਜ਼ਾਰ, Faridkot ਜੀ।